ਜੇ ਰਵਿਦਾਸ ਭਗਤ ਹੈ, ਸੱਚਖੰਡ ਜਾ ਕੇ ਭਗਤ ਹੈ। ਜੇ ਨਾਨਕ ਗੁਰੂ ਹੈ, ਸੱਚਖੰਡ 'ਚ ਗੁਰੂ ਹੈ। ਫਿਰ ਗੁਰੂ ਕਿਹਦਾ ਹੈ ਉੱਥੇ ਸੱਚਖੰਡ ਜਾ ਕੇ? ਨਾਨਕ ਕਿਹਦਾ ਗੁਰੂ ਹੈ ਉੱਥੇ? ਉੱਥੇ ਤਾਂ ਬਰਾਬਰ ਨੇ ਸਾਰੇ। ਜਾਂ ਤਾਂ ਉੱਥੇ ਸਾਰੇ ਗੁਰੂ ਨੇ, ਜਾਂ ਸਾਰੇ ਭਗਤ ਨੇ, ਜਾਂ ਸਾਰੇ ਦਾਸ ਨੇ, ਸਾਰੇ ਬਰਾਬਰ ਨੇ, ਉੱਥੇ ਕੋਈ ਬੜਾ ਛੋਟਾ ਨਹੀਂ ਹੈ। ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਹੈ ਨਹੀਂ, ਗੁਰਬਾਣੀ ਦਾ ਜਿਨ੍ਹਾਂ ਨੇ ਧਿਆਨ ਨਹੀਂ ਕੀਤਾ, ਰੌਲਾ ਉਹਨਾਂ ਦਾ ਪਾਇਆ, ਸਮਝ ਕਿਸੇ ਨੂੰ ਨਹੀਂ ਉਹਨਾਂ ਚੋਂ। ਉਹਨਾਂ ਨੂੰ ਸਮਝ ਕਾਹਦੀ ਹੈ? ਅਸੀਂ ਬੜੇ ਹਾਂ, ਰਵਿਦਾਸ ਬੜਾ ਤਾਂ ਅਸੀਂ ਬੜੇ ਹਾਂ, ਉਹ ਕਹਿੰਦੇ ਨਾਨਕ ਬੜਾ ਤਾਂ ਅਸੀਂ ਬੜੇ ਹਾਂ। ਉਹ ਰਵਿਦਾਸ ਜਾਂ ਨਾਨਕ ਜੇ ਫਰਕ ਸਮਝੀ ਬੈਠੇ ਨੇ ਬੇਈਮਾਨ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ 'ਚ ਫਰਕ ਤੁਸੀਂ ਕਿਵੇਂ ਪਾ ਦੋਗੇ। ਫਰਕ ਤਾਂ ਇਹਨਾਂ ਦੇ ਆਪਣੇ ਢਿੱਡ 'ਚ ਹੈ। ਓਏ ਉਹ ਤਾਂ ਦੁਨੀਆ ਦਾ ਫਰਕ ਕੱਢਣ ਵਾਲੇ ਨੇ, ਤੁਸੀਂ ਉਹਨਾਂ 'ਚ ਫਰਕ ਪਾਈ ਜਾਂਦੇ ਹੋ। ਇਹ ਮੂਰਖ ਨੇ ਸਾਰੇ, ਕਿਸੇ ਨੂੰ ਵੀ ਇਹਨਾਂ 'ਚੋਂ ਗੁਰਬਾਣੀ ਦੀ ਸਮਝ ਨਹੀਂ। ਨਾਲੇ ਇਹਨਾਂ ਨੇ ਸਮਝ ਤੇ ਲੈਣਾ ਕੀ ਹੈ? ਇਹ ਤਾਂ ਜਾਂ ਤਾਂ ਰੋਟੀਆਂ ਸੇਕਦੇ ਨੇ ਸਿਆਸਤ ਦੀਆਂ, ਜਾਂ ਕਬਜ਼ਾ ਗੋਲਕ ਤੇ, ਜਾਂ ਚੌਧਰ ਦੀ ਗੱਲ ਹੈ ਸੰਸਾਰ ਦੀ, ਹੋਰ ਇਹਦਾ ਕੋਈ ਮਤਲਬ ਨਹੀਂ। ਜੇ ਕਿਸੇ ਨੇ ਨਾਨਕ ਤੋਂ ਲੈਣਾ ਕੁਝ, ਗੁਰਬਾਣੀ ਹੈਗੀ ਹੈ ਜਾਂ ਰਵਿਦਾਸ ਦੀ, ਉਹ ਤੋਂ ਵੀ ਉਹੀ ਕੁਝ ਮਿਲੂ ਜੋ ਨਾਨਕ ਦੀ ਬਾਣੀ ਤੋਂ ਮਿਲੂ, ਫਰਕ ਕੋਈ ਨਹੀਂ ਹੈ।